ਅੰਮ੍ਰਿਤਪਾਲ ਹੋਰੀ ਵੀ ਚੋਣ ਲੜ ਰਹੇ ਨੇ ਖਡੂਰ ਸਾਹਿਬ ਤੋਂ। ਕਹਿੰਦੇ ਇਸ ਵਾਰ ਸਾਰੀਆਂ ਪਾਰਟੀਆਂ ਨੂੰ ਸਮਾਂ ਦੇ ਕੇ ਦੇਖ ਲਿਆ, ਟਾਈਮ ਦੇ ਕੇ ਦੇਖ ਲਿਆ, ਭਾਵੇਂ ਉਹ ਅਕਾਲੀ ਸੀਗੇ, ਕਾਂਗਰਸੀ ਸੀਗੇ, ਬੀਜੇਪੀ ਦੀ, ਆਮ ਆਦਮੀ ਪਾਰਟੀ, ਸਾਰੇ ਦੇਖ ਲਏ। ਕਹਿੰਦੇ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਕੀ ਕਿਆਸ ਰਾਈਆਂ ਲੱਗਦੇ ਨੇ, ਅੰਮ੍ਰਿਤਪਾਲ ਹੋਰੀ ਜਿੱਤ ਪਾਉਣਗੇ? ਜਿਹਨੇ ਜਿਸ ਤਰੀਕੇ ਨਾਲ ਕਹਿੰਦੇ ਉੱਥੋਂ ਹਵਾ ਚੱਲ ਪਈ, ਵੇਵ ਬਣ ਗਈ ਕਿ ਜਿਤਾਉਣਾ ਚਾਹੀਦਾ, ਇੱਕ ਲਾਂਭਾ ਲਾਉਣਾ ਕਹਿੰਦੇ ਬੀਬੀ ਖਾਲੜਾ ਜੀ ਵਾਲਾ ਜਿਹੜਾ ਸਿਰ ਤੇ ਪਿਆ ਹੋਇਆ ਕਹਿੰਦੇ।
ਦੇਖੋ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ, ਜਿਹੜੇ ਇਹ ਸਿਆਸਤ ਆ ਇਹ ਤਾਂ ਚੁਣ ਕੇ ਆਪਾਂ ਭੇਜਦੇ ਨੇ, ਅਸਲੀ ਲੋਕ ਤਾਂ ਜਿਹੜੇ ਲੋਕ ਹੀ ਨੇ ਜਿਹੜੇ, ਜਿਵੇਂ ਆਪਾਂ ਪਿਛਲੇ ਕਿਸਾਨੀ ਦੇ ਵਿੱਚ ਦੇਖਿਆ, ਲੋਕ ਹੀ ਜਦੋਂ ਮੂਵਮੈਂਟ ਬਣਦੀ ਹੈ ਤਾਂ ਉਹੀ ਚੇਂਜ ਲੈ ਕੇ ਆਉਂਦੀ ਹੈ। ਹੋ ਸਕਦਾ ਉੱਥੇ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਕਈ ਚੀਜ਼ਾਂ ਲੋਕਾਂ ਹੀ ਦੇਖਦੇ ਨੇ ਜੋ ਕੁਝ ਹੁੰਦਾ।
ਬਿਲਕੁਲ।
ਬੀਬੀ ਖਾਲੜਾ ਨੂੰ ਹਰਾਉਣਾ ਪਹਿਲਾਂ ਤਾਂ ਬੜਾ ਮੰਦਭਾਗਾ ਸੀ ਸਭ ਤੋਂ, ਕਿਉਂਕਿ ਬੀਬੀ ਖਾਲੜਾ ਦਾ ਜਿਹੜਾ ਪਰਿਵਾਰ ਹੈ ਉਹਨਾਂ ਨੇ ਪੰਜਾਬ ਲਈ ਬਹੁਤ ਵੱਡਾ ਯੋਗਦਾਨ ਸੀ ਉਹਨਾਂ ਦਾ, ਤੇ ਉਹ ਹਾਰ ਜਿਹੜੀ ਉਹ ਰੜਕਦੀ ਸੀਗੀ। ਤੇ ਜੇ ਲੋਕਾਂ 'ਚ ਉਤਸ਼ਾਹ ਹੈਗਾ, ਪੰਜਾਬ ਪ੍ਰਤੀ ਪਿਆਰ ਹੈਗਾ, ਤੇ ਚੰਗਾ ਚੰਗੀ ਗੱਲ ਹੈ। ਅਸੀਂ ਕਹਿੰਦੇ ਵੀ ਉੱਥੋਂ ਦੇ ਲੋਕ ਜੇ ਜਾਗਰਤ ਹੋ ਗਏ ਨੇ ਤੇ ਬਹੁਤ ਵਧੀਆ ਗੱਲ ਹੈ। ਇਹ ਤਾਂ ਔਨ ਟਾਈਮ ਦੱਸੂਗਾ, ਚਾਰ ਤਰੀਕ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਕਿਆਸ ਰਾਈਆਂ ਸੀ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਹੈ ਉਹ ਹੋ ਜਾਊਗਾ ਚਾਰ ਤਰੀਕ ਨੂੰ।
ਇਹ ਸਮੀਕਰਨ ਬਦਲੇ ਜਾਣਗੇ ਜਿਸ ਤਰੀਕੇ ਨਾਲ ਇੱਕ ਹਵਾ ਚੱਲਦੀ ਸੀ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਜਾਏਗਾ, ਉੱਥੇ ਜਾ ਕੇ ਆਵਾਜ਼ ਰੱਖੇਗਾ ਕਿ ਇਹ ਚੀਜ਼ਾਂ ਹੋ ਰਹੀਆਂ ਨੇ। ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਨਸ਼ਿਆਂ ਤੋਂ ਜਿਹੜਾ ਨਸ਼ੇ ਦੇ ਉੱਤੇ ਨੌਜਵਾਨ ਲੱਗੇ ਉਹਨਾਂ ਨੂੰ ਬਚਾ ਦਿਆ, ਉਹ ਆਵਾਜ਼ ਉੱਥੇ ਜਾ ਕੇ ਚੁੱਕਣਗੇ। ਹੋਰ ਜਿੰਨੀਆਂ ਚੀਜ਼ਾਂ ਘਟਨਾਵਾਂ ਹੋ ਰਹੀਆਂ ਨੇ, ਕਿੱਥੋਂ ਨਸ਼ਾ ਆ ਰਿਹਾ, ਕੌਣ ਵਕਾ ਰਿਹਾ, ਇਹ ਸਾਰੀਆਂ ਚੀਜ਼ਾਂ ਉੱਥੇ ਚੱਕਣ। ਕੀ ਲੱਗਦਾ ਕਿ ਇੰਨਾ ਸੌਖਾ ਅੰਮ੍ਰਿਤਪਾਲ ਹੋਰਾਂ ਦੀ ਆਵਾਜ਼ ਉੱਥੇ ਪਹੁੰਚ ਜਾਏਗੀ ਤੇ ਇੰਨੀ ਸੌਖੀ ਆਵਾਜ਼ ਉੱਥੇ ਜਿਹੜੇ ਨੇ ਸਪੀਕਰ ਨੇ ਉੱਥੋਂ ਦੇ ਜਿਹੜੇ ਸਾਰੇ ਬੈਠੇ ਹੋਣਗੇ ਪ੍ਰਾਈਮ ਮਿਨਿਸਟਰ, ਹੁਣ ਇਹ ਸੁਣ ਲੈਣਗੇ?
ਚਲੋ ਦੇਖੋ, ਜੇ ਚੁਣਿਆ ਜਾਂਦਾ ਇੱਕ ਐਮਪੀ ਦਾ ਉਹਦਾ ਬੜਾ ਵੱਡਾ ਹੁੰਦਾ, ਜੇ ਚੁਣਿਆ ਜਾਂਦਾ ਉਹ ਆਪਣੀ ਗੱਲ ਕਰਨ ਦਾ ਹੱਕਦਾਰ ਤਾਂ ਹੋਊਗਾ, ਉੱਥੇ ਉਹਨੂੰ ਟਾਈਮ ਦਿੱਤਾ ਜਾਊਗਾ, ਉਹ ਬੋਲੂਗਾ, ਜੇ ਪੰਜਾਬ ਪ੍ਰਤੀ ਉਹ ਗੱਲ ਕਰੂਗਾ ਤੇ ਲੋਕ ਵੀ ਉਹਦੇ ਨਾਲ ਹੋਣਗੇ। ਮੈਂ ਤੁਹਾਨੂੰ ਇਸੇ ਗੱਲ ਤੇ ਦੱਸ ਦੇਣਾ ਜਗਸੀਰ ਜੀ, ਪਿੱਛੇ ਜਿਹੜੇ ਨਸ਼ੇ ਦਾ ਰੁਝਾਨ ਪੰਜਾਬ 'ਚ ਰੁਕਿਆ ਉਹ ਯੂਥ ਨੇ ਆਪ ਰੋਕਿਆ, ਯੂਥ ਅਵੇਅਰ ਹੋਇਆ, ਸਿਰ ਤੇ ਪੱਗਾਂ ਦੁਬਾਰਾ ਆ ਗਈਆਂ ਨੇ।
ਬਿਲਕੁਲ।
ਤੇ ਯੂਥ ਦੇ ਅੰਦਰ ਇੱਕ ਚਿਣਗ ਲੱਗੀ ਹੈ ਵੀ ਸਾਡੇ ਭਰਾ ਮਰ ਰਹੇ ਨੇ, ਤੇ ਯੂਥ ਨੇ ਹੀ ਪੰਜਾਬ ਬਚਾਇਆ, ਨਾ ਕਿਸੇ ਲੀਡਰ ਨੇ ਬਚਾਇਆ, ਨਾ ਕਿਸੇ ਕਿਸੇ ਬਾਬੇ ਨੇ ਬਚਾਇਆ, ਬਚਾਉਣ ਵਾਲਾ ਯੂਥ ਹੈ।
ਲੀਡਰ ਤਾਂ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਯੂਥ ਖਤਮ ਹੋ ਜਾਏ।
ਲੀਡਰ ਤਾਂ ਤੁਸੀਂ ਦੇਖੋ ਨਾ, ਸਾਡਾ ਕੋਈ ਰੋਜ਼ਗਾਰ ਨਹੀਂ। ਅਸੀਂ ਅੱਜ ਵੀ ਸਾਡੇ ਬੱਚਿਆਂ ਨੂੰ ਲੋਕ ਕਿਵੇਂ ਜ਼ਮੀਨਾਂ ਵੇਚ-ਵੇਚ ਕੇ ਬਾਹਰ ਭੇਜ ਰਹੇ ਆ, ਉੱਥੇ ਜਾ ਕੇ ਅਸੀਂ ਕੀ ਸਰਦਾਰੀਆਂ ਕਰ ਰਹੇ ਹਾਂ? ਉੱਥੇ ਜਾ ਕੇ ਤਾਂ ਅਸੀਂ ਲੇਬਰ ਹੀ ਕਰ ਰਹੇ ਹਾਂ ਨਾ।
ਬਿਲਕੁਲ।
ਉਹ ਲੇਬਰ ਮੈਂ ਤੁਹਾਡੇ ਮਾਧਿਅਮ ਨਾਲ ਯੂਥ ਨੂੰ ਵੀ ਕਹਿਣਾ ਵੀ ਉਹ ਲੇਬਰ ਜੇ ਆਪਾਂ ਬਾਹਰ ਹੀ ਕਰਨੀ, ਇੱਥੇ ਕਿਉਂ ਨਾ ਕਰੀਏ? ਆਪਦੇ ਮੁਲਕ 'ਚ ਰਹਿ ਕੇ ਕਿਉਂ ਨਾ ਲੜੀਏ? ਸਾਡੇ ਗੁਰੂਆਂ ਪੀਰਾਂ ਦੀ ਧਰਤੀ ਛੱਡ ਕੇ ਅਸੀਂ ਕਿਉਂ ਜਾ ਰਹੇ ਬਾਹਰ? ਇੱਥੇ ਵੀ ਤਾਂ ਕੋਈ ਚਾਹੀਦਾ ਨਾ। ਹਾਂ, ਜਿਹਦੀ ਮਜਬੂਰੀ ਹੈ ਮੈਂ ਕਹਿੰਦਾ ਜ਼ਰੂਰ ਜਾਵੇ, ਜਿਹਦੇ ਘਰ ਦੇ ਵਿੱਚ ਵਾਕਈ ਰੋਟੀ ਪੱਕਣੀ ਔਖੀ ਹੈ, ਜਿਹਦੀਆਂ ਮਜਬੂਰੀਆਂ ਨੇ, ਜਿਹਦੇ ਕੋਲ ਕੰਮ ਹੈ ਨਹੀਂ, ਉਹ ਜ਼ਰੂਰ ਜਾਵੇ। ਜਿਹਦੇ ਹੁਣ ਦਸ ਵੀਹ ਪੰਜਾਹ ਕਿੱਲੇ ਆ, ਉਹ ਕਿਉਂ ਜਾ ਰਿਹਾ?
ਉਹ ਇੱਥੇ ਲੜੇ, ਮੈਂ ਤਾਂ ਕਹਿੰਦਾ ਆਪਦੇ ਹੱਕਾਂ ਲਈ ਲੜੇ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਗੁਰੂ ਪੀਰਾਂ ਨੇ ਪਹਿਲੇ ਦਿਨ ਤੋਂ ਬਾਬਰ ਤੇ ਜਾਬਰ ਨਾਲ ਲੜਾਈ ਕੀਤੀ ਹੈ, ਸਾਡੇ ਪਹਿਲੇ ਗੁਰੂ ਨੇ, ਤੇ ਐਂਡ ਵਾਲੇ ਗੁਰੂ ਤੋਂ ਦਸਵੇਂ ਗੁਰੂ ਤੱਕ ਸਾਡੇ ਸਾਰੇ ਗੁਰੂ ਲੜਦੇ ਆਏ ਆ। ਇਹ ਸਾਡਾ ਇਤਿਹਾਸ ਹੈ, ਅਸੀਂ ਆਪਦੇ ਇਤਿਹਾਸ ਤੋਂ ਬਾਹਰ ਨਾ ਹੋਈਏ।
ਬਿਲਕੁਲ
ਪੰਜਾਬ ਬਚਾਉਣਾ, ਖੜਨਾ ਪਊਗਾ ਤੁਹਾਨੂੰ ਹਰ ਬੰਦੇ ਨੂੰ। ਤੇ ਜੇ ਤੁਸੀਂ ਇਹ ਕਹਿੰਦੇ ਹੋ ਵੀ ਠੀਕ ਹੈ, ਰੋਟੀ ਮਿਲੀ ਜਾਂਦੀ ਹੈ ਦੋ ਟਾਈਮ ਦੀ, ਨਜ਼ਾਰਾ ਲੈ ਰਹੇ ਆ, ਕੋਠੀਆਂ ਪਾ ਲਈਆਂ, ਗੱਡੀਆਂ ਲੈ ਲਈਆਂ ਨੇ, ਹਨਾ, ਚਿੱਟੇ ਕੱਪੜੇ ਪਾ ਲਏ ਮੇਰੇ ਵਾਂਗੂ, ਤੇ ਫਿਰ ਪੁੱਛਣ ਵਾਲਾ ਕੋਈ ਹੈ ਨਹੀਂ। ਇਹਨਾਂ ਚੀਜ਼ਾਂ ਤੋਂ ਬਾਹਰ ਆਉਣਾ ਪਊਗਾ। ਯੂਥ ਨੂੰ ਅਵੇਅਰਨੈਸ ਬਹੁਤ ਜ਼ਰੂਰੀ ਹੈ।
ਬਿਲਕੁਲ।
ਜੇ ਕੋਈ ਸਾਨੂੰ ਅਵੇਅਰ ਕਰਦਾ ਤੇ ਮੈਂ ਉਹਦਾ ਸਤਿਕਾਰ ਵੀ ਕਰਦਾ।
ਜੀ, ਬਹੁਤ ਸ਼ੁਕਰੀਆ। Aulakh ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਵੋਟ ਜਿਹੜੀ ਹੈ ਪਾ ਕੇ ਆਏ ਨੇ, ਤਾਂ ਨਾਲ ਦੀ ਨਾਲ ਸੁਨੇਹੇ ਬਹੁਤ ਵੱਡੇ ਨੇ ਕਿ ਅਸੀਂ ਦੇਸ਼ ਪੰਜਾਬ ਨੂੰ ਬਚਾਉਣਾ ਹੈ, ਕਿ ਜਿਸ ਤਰੀਕੇ ਦੇ ਨਾਲ ਚੀਜ਼ਾਂ ਚੱਲ ਰਹੀਆਂ ਨੇ, ਜਿਹੜੇ ਲੀਡਰ ਇਸ ਤਰੀਕੇ ਨਾਲ ਚਾਹੁੰਦੇ ਨੇ ਕਿ ਯੂਥ ਖਤਮ ਹੋ ਜਾਵੇ, ਨਸ਼ੇ ਦੇ ਵਿੱਚ ਨੇ ਲਾਈ ਜਾ ਰਹੇ ਨੇ ਜਾਂ ਚੀਜ਼ਾਂ ਨੇ, ਪਰ ਕੁਝ ਕੁ ਸਮੇਂ ਦੇ ਵਿੱਚ ਹੀ ਇਹ ਬਦਲਾਅ ਆਇਆ ਕਿ ਸਿਰਾਂ ਦੇ ਉੱਤੇ ਦਸਤਾਰਾਂ ਆ ਗਈਆਂ ਨੌਜਵਾਨਾਂ ਦੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਅੰਮ੍ਰਿਤਪਾਲ ਹੋਰਾਂ ਦੀ ਵੀ ਗੱਲ ਹੋਈ, ਉਸ ਦੇ ਉੱਤੇ ਵੀ ਇਹਨਾਂ ਨੇ ਆਪਣੀ ਟਿੱਪਣੀਆਂ ਕੀਤੀਆਂ ਨੇ, ਦੱਸਿਆ ਕਿ ਇਹ ਚੀਜ਼ਾਂ ਹੋ ਸਕਦੀਆਂ ਨੇ, ਆਵਾਜ਼ ਰੱਖੀ ਜਾ ਸਕਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗ ਦੇ ਜਗਮੀਤ, ਧੰਨਵਾਦ। ਅੰਮ੍ਰਿਤਪਾਲ ਹੋਰੀ ਵੀ ਚੋਣ ਲੜ ਰਹੇ ਨੇ ਖਡੂਰ ਸਾਹਿਬ ਤੋਂ, ਕਹਿੰਦੇ ਇਸ ਵਾਰ ਸਾਰੀਆਂ ਪਾਰਟੀਆਂ ਨੂੰ ਸਮਾਂ ਦੇ ਕੇ ਦੇਖ ਲਿਆ, ਟਾਈਮ ਦੇ ਕੇ ਦੇਖ ਲਿਆ, ਭਾਵੇਂ ਉਹ ਅਕਾਲੀ ਸੀਗੇ, ਕਾਂਗਰਸੀ ਸੀਗੇ, ਬੀਜੇਪੀ ਦੀ, ਆਮ ਆਦਮੀ ਪਾਰਟੀ, ਸਾਰੇ ਦੇਖ ਲਏ, ਕਹਿੰਦੇ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਕੀ ਕਿਆਸ ਰਾਈਆਂ ਲੱਗਦੇ ਨੇ, ਅੰਮ੍ਰਿਤਪਾਲ ਹੋਰੀ ਜਿੱਤ ਪਾਉਣਗੇ? ਜਿਹਨੇ ਜਿਸ ਤਰੀਕੇ ਨਾਲ ਕਹਿੰਦੇ ਉੱਥੋਂ ਹਵਾ ਚੱਲ ਪਈ, ਵੇਵ ਬਣ ਗਈ ਕਿ ਜਿਤਾਉਣਾ ਚਾਹੀਦਾ, ਇੱਕ ਲਾਂਭਾ ਲਾਉਣਾ ਕਹਿੰਦੇ ਬੀਬੀ ਖਾਲੜਾ ਜੀ ਵਾਲਾ ਜਿਹੜਾ ਸਿਰ ਤੇ ਪਿਆ ਹੋਇਆ ਕਹਿੰਦੇ।
ਦੇਖੋ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ, ਜਿਹੜੇ ਇਹ ਸਿਆਸਤ ਆ ਇਹ ਤਾਂ ਚੁਣ ਕੇ ਆਪਾਂ ਭੇਜਦੇ ਨੇ, ਅਸਲੀ ਲੋਕ ਤਾਂ ਜਿਹੜੇ ਲੋਕ ਹੀ ਨੇ, ਜਿਹੜੇ ਜਿਵੇਂ ਆਪਾਂ ਪਿਛਲੇ ਕਿਸਾਨੀ ਦੇ ਵਿੱਚ ਦੇਖਿਆ, ਲੋਕ ਹੀ ਜਦੋਂ ਮੂਵਮੈਂਟ ਬਣਦੀ ਹੈ ਤਾਂ ਉਹੀ ਚੇਂਜ ਲੈ ਕੇ ਆਉਂਦੀ ਹੈ। ਹੋ ਸਕਦਾ ਉੱਥੇ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਕਈ ਚੀਜ਼ਾਂ ਲੋਕਾਂ ਹੀ ਦੇਖਦੇ ਨੇ ਜੋ ਕੁਝ ਹੁੰਦਾ।
ਬਿਲਕੁਲ,
ਬੀਬੀ ਖਾਲੜਾ ਨੂੰ ਹਰਾਉਣਾ ਪਹਿਲਾਂ ਤਾਂ ਬੜਾ ਮੰਦਭਾਗਾ ਸੀ ਸਭ ਤੋਂ, ਕਿਉਂਕਿ ਬੀਬੀ ਖਾਲੜਾ ਦਾ ਜਿਹੜਾ ਪਰਿਵਾਰ ਹੈ ਉਹਨਾਂ ਨੇ ਪੰਜਾਬ ਲਈ ਬਹੁਤ ਵੱਡਾ ਯੋਗਦਾਨ ਸੀ ਉਹਨਾਂ ਦਾ, ਤੇ ਉਹ ਹਾਰ ਜਿਹੜੀ ਉਹ ਰੜਕਦੀ ਸੀਗੀ। ਤੇ ਜੇ ਲੋਕਾਂ 'ਚ ਉਤਸ਼ਾਹ ਹੈਗਾ, ਪੰਜਾਬ ਪ੍ਰਤੀ ਪਿਆਰ ਹੈਗਾ, ਤੇ ਚੰਗਾ ਚੰਗੀ ਗੱਲ ਹੈ। ਅਸੀਂ ਕਹਿੰਦੇ ਵੀ ਉੱਥੋਂ ਦੇ ਲੋਕ ਜੇ ਜਾਗਰਤ ਹੋ ਗਏ ਨੇ ਤੇ ਬਹੁਤ ਵਧੀਆ ਗੱਲ ਹੈ। ਇਹ ਤਾਂ ਔਨ ਟਾਈਮ ਦੱਸੂਗਾ, ਚਾਰ ਤਰੀਕ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਕਿਆਸ ਰਾਈਆਂ ਸੀ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਹੈ ਉਹ ਹੋ ਜਾਊਗਾ ਚਾਰ ਤਰੀਕ ਨੂੰ।
ਇਹ ਸਮੀਕਰਨ ਬਦਲੇ ਜਾਣਗੇ ਜਿਸ ਤਰੀਕੇ ਨਾਲ ਇੱਕ ਹਵਾ ਚੱਲਦੀ ਸੀ ਪਾਰਲੀਮੈਂਟ ਦੇ ਵਿੱਚ, ਅੰਮ੍ਰਿਤਪਾਲ ਜਾਏਗਾ, ਉੱਥੇ ਜਾ ਕੇ ਆਵਾਜ਼ ਰੱਖੇਗਾ, ਕਿ ਇਹ ਚੀਜ਼ਾਂ ਹੋ ਰਹੀਆਂ ਨੇ। ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਨਸ਼ਿਆਂ ਤੋਂ ਜਿਹੜਾ ਨਸ਼ੇ ਦੇ ਉੱਤੇ ਨੌਜਵਾਨ ਲੱਗੇ ਉਹਨਾਂ ਨੂੰ ਬਚਾ ਦਿਆ, ਉਹ ਆਵਾਜ਼ ਉੱਥੇ ਜਾ ਕੇ ਚੁੱਕਣਗੇ। ਹੋਰ ਜਿੰਨੀਆਂ ਚੀਜ਼ਾਂ ਘਟਨਾਵਾਂ ਹੋ ਰਹੀਆਂ ਨੇ, ਕਿੱਥੋਂ ਨਸ਼ਾ ਆ ਰਿਹਾ, ਕੌਣ ਵਕਾ ਰਿਹਾ, ਇਹ ਸਾਰੀਆਂ ਚੀਜ਼ਾਂ ਉੱਥੇ ਚੱਕਣ। ਕੀ ਲੱਗਦਾ ਕਿ ਇੰਨਾ ਸੌਖਾ ਅੰਮ੍ਰਿਤਪਾਲ ਹੋਰਾਂ ਦੀ ਆਵਾਜ਼ ਉੱਥੇ ਪਹੁੰਚ ਜਾਏਗੀ ਤੇ ਇੰਨੀ ਸੌਖੀ ਆਵਾਜ਼ ਉੱਥੇ ਜਿਹੜੇ ਨੇ ਸਪੀਕਰ ਨੇ ਉੱਥੋਂ ਦੇ ਜਿਹੜੇ ਸਾਰੇ ਬੈਠੇ ਹੋਣਗੇ ਪ੍ਰਾਈਮ ਮਿਨਿਸਟਰ, ਉਹਨਾਂ ਸੁਣ ਲੈਣਗੇ?
ਚਲੋ ਦੇਖੋ, ਜੇ ਚੁਣਿਆ ਜਾਂਦਾ ਇੱਕ ਐਮਪੀ ਦਾ ਉਹਦਾ ਬੜਾ ਵੱਡਾ ਹੁੰਦਾ, ਜੇ ਚੁਣਿਆ ਜਾਂਦਾ ਉਹ ਆਪਣੀ ਗੱਲ ਕਰਨ ਦਾ ਹੱਕਦਾਰ ਤਾਂ ਹੋਊਗਾ, ਉੱਥੇ ਉਹਨੂੰ ਟਾਈਮ ਦਿੱਤਾ ਜਾਊਗਾ, ਉਹ ਬੋਲੂਗਾ, ਜੇ ਪੰਜਾਬ ਪ੍ਰਤੀ ਉਹ ਗੱਲ ਕਰੂਗਾ ਤੇ ਲੋਕ ਵੀ ਉਹਦੇ ਨਾਲ ਹੋਣਗੇ। ਮੈਂ ਤੁਹਾਨੂੰ ਇਸੇ ਗੱਲ ਤੇ ਦੱਸ ਦੇਣਾ ਜਗਸੀਰ ਜੀ, ਪਿੱਛੇ ਜਿਹੜੇ ਨਸ਼ੇ ਦਾ ਰੁਝਾਨ ਪੰਜਾਬ 'ਚ ਰੁਕਿਆ ਉਹ ਯੂਥ ਨੇ ਆਪ ਰੋਕਿਆ।
ਯੂਥ ਅਵੇਅਰ ਹੋਇਆ, ਸਿਰ ਤੇ ਪੱਗਾਂ ਦੁਬਾਰਾ ਆ ਗਈਆਂ ਨੇ ਤੇ ਯੂਥ ਦੇ ਅੰਦਰ ਇੱਕ ਚਿਣਗ ਲੱਗੀ ਹੈ ਵੀ ਸਾਡੇ ਭਰਾ ਮਰ ਰਹੇ ਨੇ, ਤੇ ਯੂਥ ਨੇ ਹੀ ਪੰਜਾਬ ਬਚਾਇਆ, ਨਾ ਕਿਸੇ ਲੀਡਰ ਨੇ ਬਚਾਇਆ, ਨਾ ਕਿਸੇ ਕਿਸੇ ਬਾਬੇ ਨੇ ਬਚਾਇਆ।
ਹੂੰ ਬਿਲਕੁਲ,
ਬਚਾਉਣ ਵਾਲਾ ਯੂਥ ਹੈ। ਜਿਹਨੂੰ
ਲੀਡਰ ਤਾਂ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਯੂਥ ਖਤਮ ਹੋ ਜਾਵੇ।
ਲੀਡਰ ਤਾਂ ਤੁਸੀਂ ਦੇਖੋ ਨਾ, ਸਾਡਾ ਕੋਈ ਰੋਜ਼ਗਾਰ ਨਹੀਂ। ਅਸੀਂ ਅੱਜ ਵੀ ਸਾਡੇ ਬੱਚਿਆਂ ਨੂੰ ਲੋਕ ਕਿਵੇਂ ਜ਼ਮੀਨਾਂ ਵੇਚ-ਵੇਚ ਕੇ ਬਾਹਰ ਭੇਜ ਰਹੇ ਆ, ਉੱਥੇ ਜਾ ਕੇ ਅਸੀਂ ਕੀ ਸਰਦਾਰੀਆਂ ਕਰ ਰਹੇ ਹਾਂ? ਉੱਥੇ ਜਾ ਕੇ ਤਾਂ ਅਸੀਂ ਲੇਬਰ ਹੀ ਕਰ ਰਹੇ ਹਾਂ ਨਾ।
ਬਿਲਕੁਲ।
ਉਹ ਲੇਬਰ ਮੈਂ ਤੁਹਾਡੇ ਮਾਧਿਅਮ ਨਾਲ ਯੂਥ ਨੂੰ ਵੀ ਕਹਿਣਾ ਵੀ ਉਹ ਲੇਬਰ ਜੇ ਆਪਾਂ ਬਾਹਰ ਹੀ ਕਰਨੀ, ਇੱਥੇ ਕਿਉਂ ਨਾ ਕਰੀਏ?
ਹੂੰ
ਆਪਦੇ ਮੁਲਕ 'ਚ ਰਹਿ ਕੇ ਕਿਉਂ ਨਾ ਲੜੀਏ? ਸਾਡੇ ਗੁਰੂਆਂ ਪੀਰਾਂ ਦੀ ਧਰਤੀ ਛੱਡ ਕੇ ਅਸੀਂ ਕਿਉਂ ਜਾ ਰਹੇ ਬਾਹਰ?
ਹੂੰ ਜੀ।
ਇੱਥੇ ਵੀ ਤਾਂ ਕੋਈ ਚਾਹੀਦਾ ਨਾ। ਹਾਂ, ਜਿਹਦੀ ਮਜਬੂਰੀ ਹੈ ਮੈਂ ਕਹਿੰਦਾ ਜ਼ਰੂਰ ਜਾਵੇ, ਜਿਹਦੇ ਘਰ ਦੇ ਵਿੱਚ ਵਾਕਈ ਰੋਟੀ ਪੱਕਣੀ ਔਖੀ ਹੈ, ਜਿਹਦੀਆਂ ਮਜਬੂਰੀਆਂ ਨੇ, ਜਿਹਦੇ ਕੋਲ ਕੰਮ ਹੈ ਨਹੀਂ, ਉਹ ਜ਼ਰੂਰ ਜਾਵੇ।
ਹੂੰ
ਜਿਹਦੇ ਹੁਣ ਦਸ ਵੀਹ ਪੰਜਾਹ ਕਿੱਲੇ ਆ, ਉਹ ਕਿਉਂ ਜਾ ਰਿਹਾ?
ਹੂੰ
ਉਹ ਇੱਥੇ ਲੜੇ, ਮੈਂ ਤਾਂ ਕਹਿੰਦਾ ਆਪਦੇ ਹੱਕਾਂ ਲਈ ਲੜੇ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਗੁਰੂ ਪੀਰਾਂ ਨੇ ਪਹਿਲੇ ਦਿਨ ਤੋਂ ਬਾਬਰ ਤੇ ਜਾਬਰ ਨਾਲ ਲੜਾਈ ਕੀਤੀ ਹੈ, ਸਾਡੇ ਪਹਿਲੇ ਗੁਰੂ ਨੇ, ਤੇ ਐਂਡ ਵਾਲੇ ਗੁਰੂ ਤੋਂ ਦਸਵੇਂ ਗੁਰੂ ਤੱਕ ਸਾਡੇ ਸਾਰੇ ਗੁਰੂ ਲੜਦੇ ਆਏ ਆ। ਇਹ ਸਾਡਾ ਇਤਿਹਾਸ ਹੈ, ਅਸੀਂ ਆਪਦੇ ਇਤਿਹਾਸ ਤੋਂ ਬਾਹਰ ਨਾ ਹੋਈਏ।
ਬਿਲਕੁਲ।
ਪੰਜਾਬ ਬਚਾਉਣਾ, ਖੜਨਾ ਪਊਗਾ ਤੁਹਾਨੂੰ ਹਰ ਬੰਦੇ ਨੂੰ। ਤੇ ਜੇ ਤੁਸੀਂ ਇਹ ਕਹਿੰਦੇ ਹੋ ਵੀ ਠੀਕ ਹੈ, ਰੋਟੀ ਮਿਲੀ ਜਾਂਦੀ ਹੈ ਦੋ ਟਾਈਮ ਦੀ, ਨਜ਼ਾਰਾ ਲੈ ਰਹੇ ਆ, ਕੋਠੀਆਂ ਪਾ ਲਈਆਂ, ਗੱਡੀਆਂ ਲੈ ਲਈਆਂ ਨੇ, ਹਨਾ, ਚਿੱਟੇ ਕੱਪੜੇ ਪਾ ਲਏ ਮੇਰੇ ਵਾਂਗੂ, ਤੇ ਫਿਰ ਪੁੱਛਣ ਵਾਲਾ ਕੋਈ ਹੈ ਨਹੀਂ। ਇਹਨਾਂ ਚੀਜ਼ਾਂ ਤੋਂ ਬਾਹਰ ਆਉਣਾ ਪਊਗਾ। ਯੂਥ ਨੂੰ ਅਵੇਅਰਨੈਸ ਬਹੁਤ ਜ਼ਰੂਰੀ ਹੈ।
ਬਿਲਕੁਲ।
ਜੇ ਕੋਈ ਸਾਨੂੰ ਅਵੇਅਰ ਕਰਦਾ ਤੇ ਮੈਂ ਉਹਦਾ ਸਤਿਕਾਰ ਵੀ ਕਰਦਾ।
ਜੀ, ਬਹੁਤ ਸ਼ੁਕਰੀਆ। Aulakh ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਵੋਟ ਜਿਹੜੀ ਹੈ ਪਾ ਕੇ ਆਏ ਨੇ, ਤਾਂ ਨਾਲ ਦੀ ਨਾਲ ਸੁਨੇਹੇ ਬਹੁਤ ਵੱਡੇ ਨੇ ਕਿ ਅਸੀਂ ਦੇਸ਼ ਪੰਜਾਬ ਨੂੰ ਬਚਾਉਣਾ ਹੈ, ਕਿ ਜਿਸ ਤਰੀਕੇ ਦੇ ਨਾਲ ਚੀਜ਼ਾਂ ਚੱਲ ਰਹੀਆਂ ਨੇ, ਜਿਹੜੇ ਲੀਡਰ ਇਸ ਤਰੀਕੇ ਨਾਲ ਚਾਹੁੰਦੇ ਨੇ ਕਿ ਯੂਥ ਖਤਮ ਹੋ ਜਾਵੇ, ਨਸ਼ੇ ਦੇ ਵਿੱਚ ਨੇ ਲਾਈ ਜਾ ਰਹੇ ਨੇ ਜਾਂ ਚੀਜ਼ਾਂ ਨੇ, ਪਰ ਕੁਝ ਕੁ ਸਮੇਂ ਦੇ ਵਿੱਚ ਹੀ ਇਹ ਬਦਲਾਅ ਆਇਆ ਕਿ ਸਿਰਾਂ ਦੇ ਉੱਤੇ ਦਸਤਾਰਾਂ ਆ ਗਈਆਂ ਨੌਜਵਾਨਾਂ ਦੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਅੰਮ੍ਰਿਤਪਾਲ ਹੋਰਾਂ ਦੀ ਵੀ ਗੱਲ ਹੋਈ, ਉਸ ਦੇ ਉੱਤੇ ਵੀ ਇਹਨਾਂ ਨੇ ਆਪਣੀ ਟਿੱਪਣੀਆਂ ਕੀਤੀਆਂ ਨੇ, ਦੱਸਿਆ ਕਿ ਇਹ ਚੀਜ਼ਾਂ ਹੋ ਸਕਦੀਆਂ ਨੇ, ਆਵਾਜ਼ ਰੱਖੀ ਜਾ ਸਕਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗ ਦੇ ਜਗਮੀਤ, ਧੰਨਵਾਦ।